ਬਹੁਤ ਵਾਰ ਆਪਾਂ ਆਪ ਹੀ ਪਿੱਛੇ ਹਟ ਜਾਂਦੇ ਹਾਂ ਨਾ, ਜਿੱਥੇ ਖੜ੍ਹਨ ਦਾ ਆਪਣਾ ਫਰਜ਼ ਵੀ ਬਣਦਾ ਤੇ ਆਪਣਾ ਹੱਕ ਵੀ ਹੁੰਦਾ, ਤੇ ਆਪਾਂ ਬਸ ਪਿੱਛੇ ਹਟ ਜਾਂਦੇ ਹਾਂ ਨਾ ਕਿਸੇ ਵੀ ਗੱਲ ਤੋਂ, ਮਤਲਬ ਸੋਚ ਕੇ। ਫੇਰ ਉੱਥੇ ਦੱਲੇ ਮੋਰਚਾ ਸੰਭਾਲਦੇ ਨੇ। ਦੱਲੇ ਜੋ ਪਰਿਵਾਰ ਪਾੜਦੇ ਨੇ, ਫਿਰ ਉਹ ਆਪਣਾ ਮੋਰਚਾ ਸੰਭਾਲ ਲੈਂਦੇ ਨੇ, ਉਹ ਆਪਣੇ ਪਰਿਵਾਰਾਂ ਦੇ ਵਿੱਚ ਵੜ ਜਾਂਦੇ ਨੇ ਨਾ, ਫਿਰ ਉਹ ਫੁੱਟ ਪਾ ਦਿੰਦੇ ਨੇ ਪਰਿਵਾਰਾਂ ਦੇ ਵਿੱਚ। ਕਿਉਂ? ਜਿੱਥੇ ਆਪਾਂ ਖੜ੍ਹਨਾ ਹੁੰਦਾ, ਆਪਣਾ ਜਿੱਥੇ ਫਰਜ਼ ਵੀ ਹੁੰਦਾ ਤੇ ਆਪਣਾ ਹੱਕ ਵੀ ਹੁੰਦਾ ਉੱਥੇ ਖੜ੍ਹਨ ਦਾ, ਕਿਉਂ ਉੱਥੇ ਆਪਾਂ ਖੜ੍ਹ ਸਕਦੇ ਹਾਂ ਜਿੱਥੇ, ਉੱਥੇ ਫਿਰ ਉਹ ਖੜ੍ਹਦੇ ਨੇ। ਉਹ ਖੜ੍ਹ ਕੇ ਫਿਰ ਅਹਿਸਾਸ ਕਰਵਾਉਂਦੇ ਨੇ ਆਪਣੇ ਪਰਿਵਾਰਾਂ ਨੂੰ ਵੀ ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਆਪ ਦੇ ਨਹੀਂ। ਫਿਰ ਉਹ ਸਾਰੀ ਉਮਰ ਲਈ ਪਰਿਵਾਰ ਨੂੰ ਪਾੜ ਦਿੰਦੇ ਨੇ। ਫਿਰ ਆਪਣੇ ਪਰਿਵਾਰ ਸਾਰੀ ਉਮਰ ਇਕੱਠੇ ਨਹੀਂ ਹੁੰਦੇ, ਹੈ ਨਾ। ਨਫ਼ਰਤਾਂ ਵੱਧਦੀਆਂ ਜਾਂਦੀਆਂ ਨੇ ਇੱਕ ਦੂਜੇ ਤੋਂ, ਕਿ ਉਹ ਵਿੱਚ ਬੰਦੇ ਹੁੰਦੇ ਨੇ, ਫਿਰ ਉਹ ਪਰਿਵਾਰਾਂ ਨੂੰ ਗੱਲਾਂ ਦੱਸਦੇ ਨੇ ਜਾ ਕੇ, ਹੈ ਨਾ। ਉਸ ਪਰਿਵਾਰ ਨੂੰ ਗੱਲ ਦੱਸਤੀ ਆਪਣੇ ਨੂੰ, ਫਿਰ ਦੂਜੇ ਪਰਿਵਾਰ ਨੂੰ ਆਪਣੇ ਨੂੰ ਗੱਲ ਦੱਸਤੀ, ਫਿਰ ਤੀਜੇ ਪਰਿਵਾਰ ਨੂੰ। ਇਸ ਕਰਕੇ ਪਰਿਵਾਰ ਦੇ ਵਿੱਚ ਫਿਰ ਉਹ ਦੱਲੇ ਆਪ ਦਾ ਪੂਰਾ ਰੋਲ ਵਿੱਚ ਰੱਖਦੇ ਨੇ। ਤੇ ਫਿਰ ਇੱਕ ਗੱਲ ਹੋਰ, ਤੇ ਉਹ ਜੁੜਨ ਵੀ ਨਹੀਂ ਦਿੰਦੇ। ਫਿਰ ਉਹ ਸਾਰੀ ਉਮਰ ਪਰਿਵਾਰਾਂ ਨੂੰ ਜੁੜਨ ਨਹੀਂ ਦਿੰਦੇ ਆਪਣਿਆਂ ਨੂੰ। ਤੇ ਜਦੋਂ ਅੱਖਾਂ ਖੁੱਲ੍ਹਦੀਆਂ ਨੇ ਪਰਿਵਾਰ 'ਚੋਂ ਕਿਸੇ ਇੱਕ ਬੰਦੇ ਦੀਆਂ, ਦੋਆਂ ਦੀਆਂ, ਪਹਿਲੀ ਗੱਲ ਤਾਂ ਖੁੱਲ੍ਹਣ ਦਿੰਦੇ ਹੀ ਨਹੀਂ। ਤੇ ਜੇ ਅੱਖਾਂ ਖੁੱਲ੍ਹਦੀਆਂ ਪਰਿਵਾਰਾਂ ਦੀਆਂ ਜਾਂ ਕਿਸੇ ਬੰਦੇ ਦੀਆਂ, ਤੇ ਜੇ ਬੰਦਾ ਫਿਰ ਉਹ ਗੱਲ ਕਰਦਾ, ਫੇਰ ਉਹ ਉਸੇ ਗੱਲ ਨੂੰ ਚੱਕਦੇ ਨੇ ਵੀ ਅੱਜ ਤੱਕ ਕਿੱਥੇ ਸੀ, ਹੈ ਨਾ, ਇੰਨੇ ਸਾਲ ਹੋ ਗਏ, ਉਹ ਕੁਛ ਇੰਨਾ ਕੁਛ ਬੀਤ ਗਿਆ ਵਿੱਚ, ਉਹਨਾਂ ਦੇ ਨਹੀਂ ਆਏ, ਐਵੇਂ ਨਹੀਂ ਕਰਿਆ, ਹੈ ਨਾ। ਫੇਰ ਉੱਥੇ ਰੋਲ ਨਿਭਾ ਕੇ ਆ ਪੂਰਾ ਤੋੜਨ ਦਾ ਕੰਮ ਕਰਦੇ ਨੇ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਇਹ ਇਹਨਾਂ ਦੇ ਪਿਓ ਦਾਦੇ ਵੀ ਆਪਣੇ ਪਰਿਵਾਰਾਂ ਨੂੰ ਪਾੜਦੇ ਸੀ, ਆਪਣੇ ਤੇ ਗੱਲ ਕਰਦਾ ਮੈਂ, ਇਹਨਾਂ ਦੇ ਪਿਓ ਦਾਦੇ ਵੀ ਆਪਣੇ ਪਰਿਵਾਰਾਂ ਨੂੰ ਪਾੜਦੇ ਸੀ ਤੇ ਅੱਗੇ ਪੁੱਤ ਲੱਗ ਗਏ, ਫਿਰ ਅੱਗੇ ਪੋਤੇ ਲੱਗ ਗਏ।
ਇਹਨਾਂ ਨੇ ਪਾੜਨ ਦਾ ਕੰਮ ਹੀ ਕਰਨਾ ਸਾਰੀ ਉਮਰ ਤੇ ਜੁੜਨ ਨਹੀਂ ਦੇਣੇ ਆਪਾਂ ਨੂੰ। ਤੇ ਹੁਣ ਮੈਨੂੰ ਲੱਗਦਾ ਨਹੀਂ ਵੀ ਕਦੇ ਜੁੜ ਵੀ ਜਾਵਾਂਗੇ। ਚਲੋ ਜੇ ਮੈਂ ਪਹਿਲ ਕਰ ਵੀ ਲਈ ਤਾਂ ਮੇਰੇ ਮੇਰੇ ਨਾਲ ਟੁੱਟ ਜਾਣਗੇ ਨਾ। ਚਲੋ ਕਿਤੇ ਨਾ ਕਿਤੇ ਜੇ ਕੋਈ ਗੁੰਜਾਇਸ਼ ਹੈਗੀ ਤਾਂ ਉਹ ਮਾਲਕ ਨੂੰ ਪਤਾ ਹੈ ਨਾ, ਵੀ ਪਤਾ ਨਹੀਂ ਹੁਣ ਸਾਡੇ ਪਰਿਵਾਰ ਜੁੜਨਗੇ ਕਦੇ ਜਾਂ ਨਹੀਂ ਜੁੜਦੇ, ਜਾਂ ਸਾਰੀ ਉਮਰ ਵਾਸਤੇ ਟੁੱਟ ਗਏ। ਤੋੜਨ ਵਾਲੇ ਕੌਣ ਸੀ? ਨਾਲ ਰਹਿਣ ਵਾਲੇ, ਹਰ ਇੱਕ ਗੱਲ ਜਾਣਨ ਵਾਲੇ। ਪਹਿਲਾਂ ਪਿਓ ਦਾਦਿਆਂ ਨੇ ਪੂਰੇ ਕੰਮ ਕਰੇ, ਜਿਹੜੇ ਬੰਦਿਆਂ ਨੇ ਆਪਣੇ ਪਿਓ ਦਾਦਿਆਂ ਨੂੰ ਨਹੀਂ ਪਸੰਦ ਕਰੇ, ਉਹਨਾਂ ਦੇ ਹਰ ਕੰਮ 'ਚ ਅੜਚਨ ਪੈਦਾ ਕਰੀ, ਉਹਨਾਂ ਦੇ ਕੰਮ ਰੋਕੇ। ਤੇ ਤੁਸੀਂ ਕੀ ਸਮਝਦੇ ਹੋ ਵੀ ਤੁਹਾਡੇ ਹੋ ਜਾਣਗੇ ਉਹ? ਕਦੇ ਨਹੀਂ ਹੁੰਦੇ। ਤੇ ਵੀਡੀਓ ਹੋ ਗਈ ਬਹੁਤ ਲੰਬੀ, ਕਿਸੇ ਨੇ ਦੇਖਣੀ ਨਹੀਂ। ਤੇ ਜੇ ਕਦੇ ਮੌਕਾ ਲੱਗੇ ਤਾਂ ਸੋਚ ਲਿਓ, ਹੈ ਨਾ। ਮੇਰਾ ਤਾਂ ਕੀ ਹੈ, ਆਪਾਂ ਤਾਂ ਝੁਕ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਵੱਡਿਆਂ ਅੱਗੇ ਝੁਕਣਾ ਕੋਈ ਚੱਕਰ ਨਹੀਂ ਹੁੰਦਾ ਨਾ। ਪਰ ਇਹ ਜਿਹੜੇ ਦੱਲੇ ਨੇ, ਪਹਿਲਾਂ ਦੱਲਿਆਂ ਨੂੰ ਬਾਹਰ ਕੱਢੋ, ਦੱਲਿਆਂ ਨੂੰ ਬਾਹਰ ਕੱਢੋ, ਪਰਿਵਾਰ ਸਾਰੇ ਇਕੱਠੇ ਹੋ ਜਾਣਗੇ। ਤੇ ਜਿਹੜੇ ਦੱਲੇ ਨੇ ਤੁਸੀਂ ਸਾਰੇ ਜਾਣਦੇ ਹੋ ਕੌਣ ਦੱਲੇ ਆ ਨਾ ਵਿੱਚ ਪਰਿਵਾਰਾਂ ਦੇ, ਜਿਨ੍ਹਾਂ ਦੇ ਪਰਿਵਾਰਾਂ ਦੀ ਆਪ ਦੀ ਨਹੀਂ ਬਣਦੀ, ਉਹ ਤੁਹਾਡੇ ਪਰਿਵਾਰਾਂ 'ਚ ਆ ਕੇ ਸਰਦਾਰੀ ਕਰਦੇ ਨੇ, ਤੁਹਾਡੇ ਪਰਿਵਾਰਾਂ 'ਚ ਆ ਕੇ ਲੰਬੜਦਾਰੀ ਕਰਦੇ ਨੇ ਆਪਦੀ, ਤੇ ਤੁਸੀਂ ਕਰਵਾਉਂਦੇ ਹੋ। ਜਿਨ੍ਹਾਂ ਦੇ ਆਪ ਦੇ ਪਰਿਵਾਰ ਨਹੀਂ ਜੁੜਦੇ ਉਹ ਬੰਦੇ। ਗੱਲਾਂ ਹੋਰ ਬਹੁਤ ਸੀ ਗੱਲਾਂ, ਪਰ ਵੀਡੀਓ ਹੋ ਗਈ ਲੰਬੀ। ਚਲੋ ਦੇਖਦੇ ਹਾਂ ਕੀ ਬਣਦਾ, ਹੈ ਨਾ।